ਤੇ ਬਾਕੀ ਮੇਰਾ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ ਪੰਜਾਬ ਦੇ ਹੋਰ ਲੋਕਾਂ ਨੂੰ, ਸਿਰ ਦੇ ਲੋਕਾਂ ਨੂੰ ਵੀ ਇਹ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਸਿੰਘ ਸਾਹਿਬ ਨੇ
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ, ਐਨ ਐਸ ਏ ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡਾ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ। ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ, ਅਸੀਂ ਕਿ ਅਸੀਂ ਉਸ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਉਹਨਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ, ਜਿਹੜਾ ਮੁੱਖ ਮੁੱਦਾ ਹੁਣ ਜਿਹੜਾ ਰਿਹਾਈ ਦਾ ਚੱਲ ਰਿਹਾ, ਐਨਆਈਏ ਦਾ ਮਾਮਲਾ ਦਰਜ ਹੈ ਅੰਮ੍ਰਿਤਪਾਲ ਦੇ ਉੱਪਰ, ਕੀ ਅੰਮ੍ਰਿਤਪਾਲ ਦੀ ਰਿਹਾਈ ਤੇ ਬਾਕੀਆਂ ਦੀ ਰਿਹਾਈ ਦੇ ਉੱਪਰ ਕੋਈ ਕਾਰਵਾਈ ਹੋਣ ਅੱਗੇ ਸੋਚ ਵਿਚਾਰ ਚੱਲ ਰਿਹਾ ਐਨਐਸਏ ਦਾ ਮਾਮਲਾ ਦਰਜ?
ਬਾਪੂ ਜੀ, ਅਕਾਲੀ ਦਲ ਐਨ ਐਸ ਏ ਨੂੰ ਲੈ ਕੇ ਕੋਈ ਨਵਾਂ ਨਵਾਂ ਕੁਝ ਤੁਹਾਡੇ ਵੱਲੋਂ
ਨਹੀਂ, ਰਿਹਾਈ ਵਾਸਤੇ ਅਸੀਂ ਹੁਣ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਉਹਦੀ ਹੁਣ ਅਠਾਈ ਤਰੀਕ ਆ ਤੇ ਸਾਨੂੰ ਉਮੀਦ ਆ ਕਿ ਕੋਰਟ ਸਹੀ ਫੈਸਲਾ ਕਰੂਗਾ ਤੇ ਉਹਨਾਂ ਨੂੰ, ਕਿਉਂਕਿ ਇੰਨੇ ਵੱਡੇ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਹੇ ਆ, ਪੰਜਾਬ ਤੋਂ ਸਭ ਸਭ ਤੋਂ ਜ਼ਿਆਦਾ ਬਹੁਮਤ ਨਾਲ ਉਹ ਜਿੱਤੇ ਹੋਏ ਆ। ਤੇ ਇਸ ਕਰਕੇ ਜੇ ਮੇਰਾ ਖਿਆਲ ਹੈ ਕਿ ਲੋਕਤੰਤਰ ਦੀ ਜੇ ਕਦਰ ਕਰਨੀ ਆ ਜਾਂ ਸਰਕਾਰੀ ਤੰਤਰ ਜੋ ਬਣਾਇਆ ਹੋਇਆ ਉਹਦੇ ਅਧੀਨ ਚੱਲਣਾ ਤੇ ਚੱਲ ਰਹੀ ਹੈ ਸਰਕਾਰ, ਮੇਰਾ ਖਿਆਲ ਹੈ ਕਿ ਉਹਨਾਂ ਲੋਕਤੰਤਰ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਖੁਦ ਵੀ ਅਸੀਂ ਦੋ ਕੁ ਮਹੀਨੇ ਤੋਂ ਇਹੀ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਆਪਣੇ ਗੌਰ ਕਰਨ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਨ ਤੇ ਉਹਨਾਂ ਦੀ ਜੋ ਉਹਨਾਂ ਦੀ ਉਹਨਾਂ ਦੇ ਸਾਥੀਆਂ ਦੀ ਜੋ ਜਾਂ ਹੋਰ ਸਾਡੇ ਬੰਦੀ ਸਿੰਘ ਆ ਉਹਨਾਂ ਵਾਸਤੇ ਕੋਈ ਸਹੀ ਫੈਸਲਾ ਲੈਣ। ਤੇ
ਤੇ ਸਿੰਘ ਸਾਹਿਬ, ਜਿਸ ਤਰ੍ਹਾਂ ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸੇ ਬੰਦੀ ਸਿੰਘਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਸਾਡੇ ਨਾਲ ਜੁੜੋ?
ਹਾਂ
ਜਿਸ ਤਰ੍ਹਾਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦਾ ਪਰਿਵਾਰ ਵੀ ਜਿਹੜਾ ਲਗਾਤਾਰ ਸੰਘਰਸ਼ ਕਰ ਰਿਹਾ, ਜਾਂ ਹੋਰ ਪਰਿਵਾਰ ਨੇ ਬੰਦੀ ਸਿੰਘ, ਕਿ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਹੋਈ ਹੈ ਵੀ ਤੁਸੀਂ ਵੀ ਆ ਜਾਓ, ਇੱਕ ਲਾਈਨ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ?
ਨਹੀਂ, ਅਸੀਂ ਤੇ ਹੁਣ ਕਿਸਾਨ ਯੂਨੀਅਨ ਇਹਦੋਂ ਬਾਅਦ ਚ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ, ਇਹ ਇਨਸਾਫ ਮੋਰਚੇ ਵਾਲਿਆਂ ਨੂੰ, ਸਾਰਿਆਂ ਨੂੰ ਮਿਲ ਰਹੇ ਹਾਂ, ਮਿਲਾਂਗੇ ਤੇ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਅਸੀਂ ਇਹ ਇਹ ਇਨਸਾਫ ਲੈ ਸਕਦੇ ਹਾਂ। ਜੇ ਅਸੀਂ ਕੋਈ ਫਿਰ ਸ਼ੰਭੂ ਬਾਰਡਰ ਤੇ ਜਾਂ ਪਹਿਲਾਂ ਦਿੱਲੀ ਬਾਰਡਰ ਤੇ ਲਾਇਆ, ਸੱਤ ਸੌ ਲੋਕ ਸਾਡੇ ਉਦੋਂ ਸ਼ਹੀਦ ਹੋਏ, ਉਦੋਂ ਹੁਣ ਸ਼ੰਭੂ ਬਾਰਡਰ ਤੇ ਵੀ ਕਿੰਨੇ ਚਿਰ ਤੋਂ ਰੋਡ ਵੀ ਸਰਕਾਰਾਂ ਨੇ ਬੰਦ ਕੀਤੇ ਹੋਏ ਤੇ ਇਲਜ਼ਾਮ ਵੀ ਸਾਡੇ ਉੱਪਰ ਲਾਇਆ ਜਾ ਰਿਹਾ ਤੇ ਸਾਡੇ ਲੋਕਾਂ ਨੂੰ ਵੀ ਉੱਥੇ ਦਿੱਲੀ ਆਰਾ ਵਗੈਰਾ ਜਾਣ ਵਾਸਤੇ ਕਿੰਨੀ ਤਕਲੀਫ ਦਿੱਤੀ ਜਾ ਰਹੀ ਆ। ਤੇ ਮੇਰਾ ਖਿਆਲ ਹੈ ਕਿ ਇਹਦੇ ਇਹਦੇ ਵਾਸਤੇ ਵੀ ਆ, ਜਾਂ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਮੋਰਚਾ ਲੱਗਾ ਵਾ, ਹੋਰ ਵੀ ਜਿਹੜੇ ਸਾਰੇ ਇਹ ਅਸੀਂ ਇਕੱਠੇ ਹੋ ਕੇ ਹੀ, ਸਾਡੀ ਤੇ ਇਹੋ ਹੀ ਅਪੀਲ, ਅਸੀਂ ਤਾਂ ਹੀ ਘਰ ਘਰ ਜਾ ਰਹੇ ਹਾਂ ਕਿ ਸਾਰੇ ਜਣੇ ਆਪਾਂ ਰਲ।
ਕੋਈ ਗੱਲਬਾਤ ਹੋਈ ਹੈ ਕਿਸੇ ਬੰਦੀ ਸਿੰਘ ਦੇ ਪਰਿਵਾਰ ਨਾਲ, ਜਿਸ ਤਰ੍ਹਾਂ ਕਿ ਕਿ ਕਦੇ ਦਾ ਕੋਈ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੋਵੇ?
ਬੰਦੀ ਸਿੰਘਾਂ ਦੇ ਨਾਲ?
ਨਹੀਂ, ਹੁਣ ਨਹੀਂ, ਅਜੇ ਫਿਲਹਾਲ ਕਿਸੇ ਨਾਲ ਵੀ ਅਸੀਂ ਨਹੀਂ ਕਹਿ ਸਕਦੇ। ਬਾਪੂ ਗੁਰਚਰਨ ਸਿੰਘ ਜੀ ਸਾਨੂੰ ਮਿਲਦੇ ਰਹਿੰਦੇ ਆ ਤੇ ਉਹਨਾਂ ਨਾਲ ਵੀ ਅਸੀਂ ਉਹਨਾਂ ਨੂੰ ਵੀ ਹੁਣ ਪੰਦਰਾਂ ਤਰੀਕ ਨੂੰ ਰੱਖਿਆ ਕੁਛ ਮਾਰਚ, ਤੇ ਅਸੀਂ ਸੋਚਦੇ ਹਾਂ ਕਿ ਸਾਰੇ ਜਣੇ ਅਸੀਂ ਰਲ ਕੇ ਹੀ ਕੋਈ ਇਸ ਸਾਰਿਆਂ ਨਾਲ ਮਿਲਾਂਗੇ ਅਸੀਂ ਤੇ ਸਾਰਿਆਂ ਨਾਲ ਮਿਲ ਕੇ ਅਸੀਂ
ਜਾਣੀ ਕਿ ਬੰਦੀ ਸਿੰਘ ਦੇ ਪਰਿਵਾਰ ਨੂੰ ਸਾਰਿਆਂ ਨੂੰ ਮਿਲਿਆ ਜਾਊਗਾ।
ਸਾਰਿਆਂ ਨੂੰ ਮਿਲਿਆ ਜਾਊਗਾ ਜੀ, ਬੰਦੀ ਸਿੰਘਾਂ ਦੇ ਨੂੰ ਹੋਰ।
ਬਾਪੂ ਜੀ, ਲੋਕ ਸਭਾ ਮੈਂਬਰ ਚੁਣੇ ਗਏ ਨੇ, ਵੱਡੀ ਬਹੁਮਤ ਨਾਲ ਜਿੱਤੇ ਨੇ ਅੰਮ੍ਰਿਤਪਾਲ, ਪਰ ਕੁਝ ਧਿਰਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਸੀਗੇ ਵੀ ਇਹਨਾਂ ਵੱਲੋਂ ਜਿਹੜੀ ਮੈਂਬਰਸ਼ਿਪ ਆ ਉਹ ਕੈਂਸਲ ਕੀਤੀ ਜਾਵੇ, ਪਰ ਹਾਈ ਕੋਰਟ ਵੱਲੋਂ ਇਸ ਨੂੰ ਨਕਾਰਿਆ ਗਿਆ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਅੱਗੇ ਸਰ?
ਨਹੀਂ, ਇਹ ਸੀ ਠੀਕ ਹੈ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਨੇ ਆਪਣੀ ਸਹੀ ਜ਼ਿੰਮੇਵਾਰੀ ਨਿਭਾਈ ਆ। ਜਦੋਂ ਐਡੇ ਉਹ ਕੋਈ ਧੱਕੇ ਨਾਲ ਤੇ ਜਾਂ ਕੋਈ ਲੋਕਾਂ ਨੂੰ ਕੋਈ ਡਰਾ ਧਮਕਾ ਕੇ ਤੇ ਉਹ ਬਣ ਨਹੀਂ ਗਏ, ਲੋਕਾਂ ਨੇ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ, ਸਾਰੇ ਪੰਜਾਬ ਤੋਂ ਵੱਧ ਬਹੁਮਤ ਨਾਲ ਜਿਤਾਇਆ। ਤੇ ਇਹ ਤੇ ਮੇਰੇ ਖਿਆਲ ਹੈ ਜਿਹੜੇ ਉਹਨਾਂ ਲੋਕਾਂ ਦੀ ਅਕਲ ਤੇ ਹਾਸਾ ਹੁੰਦਾ ਹੈ ਕਿ ਉਹ ਆਪ ਤੇ ਕਾਹੇ ਜੋਗੇ ਨਹੀਂ ਗੇ ਤੇ ਦੂਜਿਆਂ ਦੇ ਉੱਪਰ ਐਵੇਂ ਝੂਠੇ ਸਿੱਧੇ ਇਲਜ਼ਾਮ ਲਾ ਕੇ ਕੋਰਟ ਦਾ ਵੀ ਟਾਈਮ ਖਰਾਬ ਕਰ ਰਹੇ, ਸੰਗਤਾਂ 'ਚ ਵੀ ਐਵੇਂ ਭੰਬਲ ਭੂਸਾ ਪਾ ਰਹੇ।
ਤੇ ਬਾਪੂ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਐਸਜੀਪੀਸੀ ਚੋਣਾਂ ਨੂੰ ਲੈ ਕੇ?
ਬਾਪੂ ਜੀ, ਅਕਾਲੀ ਦਲ ਦੇ ਕਈ ਲੀਡ
ਜਿਸ ਤਰ੍ਹਾਂ ਤੁਸੀਂ ਅੱਜ ਪਟਿਆਲੇ ਚ ਆਏ ਹੋ, ਮੇਨ ਮੁੱਦਾ ਤਾਂ ਐਸਜੀਪੀਸੀ ਚੋਣਾਂ ਨੂੰ ਲੈ ਕੇ ਹੈ, ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਹਾਂ,
ਨਾਲ ਮੇਰਾ ਇੱਕ ਹੋਰ ਸਵਾਲ ਹੈ, ਐਸਜੀਪੀਸੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਨਾ, ਉਹ ਵੀ ਕੁਝ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ ਖਾਸ ਕਰਕੇ ਜਾਂ ਅਕਾਲੀ ਦਲ ਦੇ ਪ੍ਰਧਾਨ ਤੋਂ, ਕੀ ਉਹ ਸਾਥ ਦੇ ਰਹੇ ਨਾਲ?
ਨਹੀਂ, ਇਹ ਜੀ ਰਿਸਪੌਂਸ ਤੇ ਬਹੁਤ ਵਧੀਆ ਮਿਲ ਰਿਹਾ। ਅਸੀਂ ਆ ਸਾਡਾ ਕੋਈ ਕੱਲ੍ਹ ਅਚਾਨਕ ਹੀ ਇੱਥੇ ਦਾ ਪ੍ਰੋਗਰਾਮ ਬਣ ਗਿਆ ਸੀ, ਕੋਈ ਇੱਥੇ ਨਾਭੇ ਸਾਡਾ ਕੋਈ ਹੈਗਾ ਸੀ ਆਉਣ ਦਾ ਪ੍ਰੋਗਰਾਮ, ਤੇ ਅਸੀਂ ਕਿਹਾ ਚਲੋ ਪਟਿਆਲੇ ਵੀ ਅਸੀਂ ਸੰਗਤਾਂ ਦੇ ਦਰਸ਼ਨ ਕਰ ਚੱਲਦੇ ਹਾਂ। ਤੇ ਅਸੀਂ ਕੱਲ੍ਹ ਸ਼ਾਮਾਂ ਨੂੰ ਹੀ ਇਹ ਇਹ ਅਪੀਲ ਕੀਤੀ ਤੇ ਹੁਣ ਦੇਖੋ ਕਿ ਕਿੰਨੀਆਂ ਸੰਗਤਾਂ ਆਉਂਦੀਆਂ। ਤੇ ਸਾਡਾ ਕੋਈ ਪਹਿਲਾਂ ਤੋਂ ਫਿਕਸ ਪ੍ਰੋਗਰਾਮ ਨਹੀਂ ਸੀ, ਫਿਰ ਵੀ ਅਸੀਂ ਜਿੱਥੇ ਜਿੱਥੇ ਜਾਂਦੇ ਹਾਂ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਵਾ। ਸੰਗਤਾਂ ਚਾਹੁੰਦੀਆਂ ਬਦਲਾਅ, ਕਿਉਂਕਿ ਸਾਡੀਆਂ ਸੰਗ ਜਿਹੜੀਆਂ ਸੰਸਥਾਵਾਂ ਦੇ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਸੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ, ਸੰਗਤਾਂ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ। ਸਾਡੇ ਅਕਾਲ ਤਖਤ ਦੀ ਜੋ ਆਨ ਸ਼ਾਨ ਸੀ ਉਹਨੂੰ ਵੀ ਬਹੁਤਾ ਨੀਵਾਂ ਕਰ ਦਿੱਤਾ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜੋ ਜੋ ਆਵਾਜ਼ ਸੀਗੀ ਉਹ ਵੀ ਹੁਣ ਕੋਈ ਸੁਣ ਕੇ ਰਾਜੀ ਨਹੀਂ।
ਸਰ
ਮੇਰਾ ਖਿਆਲ ਹੈ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਇੱਕ ਇਹ ਇੱਕ ਪਰਿਵਾਰ ਦੀ ਝੋਲੀ 'ਚ ਪੈ ਜਾਣ ਜਾਂ ਇੱਕ ਉਹਦੇ ਹੁਕਮ ਨਾਲ ਚੱਲਣ ਵਾਸਤੇ ਸਾਰਾ ਕੁਛ ਇਹ ਵਾਪਰਿਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਧਿਰਾਂ ਦੇ ਸਹਿਯੋਗ ਨਾਲ ਅਸੀਂ
ਕੋਈ ਐਸਜੀਪੀਸੀ ਮੈਂਬਰ ਸੰਪਰਕ 'ਚ ਹੈਗੇ ਵੀ ਹਾਂ ਤੁਹਾਡੇ ਨਾਲ ਆਉਣ ਲਈ ਤਿਆਰ ਹੋਣ ਕੋਈ, ਕਿਉਂਕਿ ਉਹ ਵੀ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਚੱਲ ਰਹੇ ਨੇ, ਕੋਈ ਲਾਈਨ ਵਿੱਚ ਕਿੱਦਾਂ ਹੋਵੇ, ਕੋਈ ਲਾਈਨ ਦੱਸ ਦਿਓ ਕੋਈ ਕਿਹੜਾ ਬੰਦਾ ਇਸ ਸੰਪਰਕ ਦੇ ਵਿੱਚ?
ਨਹੀਂ ਇਹ ਚੀਜ਼ ਨਹੀਂ, ਜੇ ਤੇ ਕੋਈ ਮਤਲਬ ਪਹਿਲਾਂ ਜਦੋਂ ਕੋਈ ਇਹ ਬੇਅਦਬੀਆਂ ਦਾ ਮਾਮਲਾ ਹੋਇਆ ਜਾਂ ਉਦੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਕੋਈ ਆਵਾਜ਼ ਉਠਾਈ ਵੀ ਉਹਦੇ ਖਿਲਾਫ ਉੱਠੇ ਉਦੋਂ, ਤੇ ਉਹਨਾਂ ਲੋਕਾਂ ਨਾਲ ਤੇ ਕੁਛ ਕੀਤੀ ਜਾਂਦੀ ਵਿਚਾਰ ਜਿਹੜੇ ਅਜੇ ਤੱਕ ਚੱਲੀ ਜਾ ਰਹੇ, ਨਾਲ ਹੀ ਚੱਲੀ ਜਾ ਰਹੇ, ਫਿਰ ਉਹਨਾਂ ਵਾਸਤੇ ਤੇ ਮੇਰਾ ਖਿਆਲ ਅਜੇ
ਸਰ
ਇਹਦੇ ਨਾਲ ਹੀ ਮੁੱਤਲਦਾ
ਸੰਗਤਾਂ 'ਚ ਵੀ ਬਹੁਤ ਰਾਜ।
ਅਕਾਲੀ ਦਲ ਦਾ ਫਿਊਚਰ ਕੀ ਦੇਖਦੇ ਹੋ?
ਹਾਂਜੀ,
ਅਕਾਲੀ ਦਲ ਦਾ ਕੀ ਫਿਊਚਰ ਦੇਖਦੇ ਹੋ ਤੁਸੀਂ?
ਅਕਾਲੀ ਦਲ ਦੇ
ਅਕਾਲੀ ਦਲ ਦਾ ਫਿਊਚਰ ਤੇ ਜੀ ਹੁਣ ਦੇਖ ਦੇਖ ਲਿਓ, ਸੰਗਤਾਂ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ। ਤੇ ਮੇਰੇ
ਬਾਪੂ ਜੀ, ਇਹਦੇ ਨਾਲ ਹੀ ਅਕਾਲੀ ਦਲ ਦੇ ਕਈ ਵੱਡੇ ਲੀਡਰ ਸੁਖਬੀਰ ਦਾ ਅਸਤੀਫਾ ਵੀ ਮੰਗ ਰਹੇ ਆ, ਇਹਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਨਾਲ?
ਨਹੀਂ, ਮੈਂ ਤਾਂ ਸੋਚਦਾ ਕਿ ਉਹਨਾਂ ਨੂੰ ਬਹੁਤ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ ਜੇ ਅਕਾਲੀ ਦਲ ਨੂੰ ਬਚਾਉਣਾ ਸੀ। ਤੇ ਉਹ ਹੁਣ ਸੰਗਤਾਂ ਨੇ ਤੇ ਉਹ ਜਦੋਂ ਤੋਂ ਬਾਈ ਤੋਂ ਤੇ ਖਾਸ ਕਰਕੇ ਪਤਾ ਲੱਗਿਆ ਸੀ, ਤੇ ਹੁਣ ਵੀ ਆ ਲੋਕ ਸਭਾ 'ਚ ਪੂਰੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ। ਤੇ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਕੁਰਸੀ ਛੱਡ ਕੇ ਪੰਥ ਦੇ ਹਿੱਤਾਂ ਦੀ ਖਾਤਰ ਉਹਨਾਂ ਨੂੰ ਅਸਤੀਫਾ ਦੇਣਾ।
ਨਵੀਂ ਖੇਤਰੀ ਪਾਰਟੀ ਦੇਖ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਜੀ ਹੁਣ ਸੰਗਤਾਂ ਨਾਲ ਅਸੀਂ ਉਹ ਇੱਕ ਬਾਈ ਤਰੀਕ ਦਾ ਇਕੱਠ ਰੱਖਿਆ, ਉਹ 'ਚ ਵੀ ਕੁਝ ਵਿਚਾਰ ਕਰਾਂਗੇ। ਉਦੋਂ ਬਾਅਦ 'ਚ ਉਹ ਨਾ ਅੰਮ੍ਰਿਤਪਾਲ ਨਾਲ ਜਾਂ ਹੋਰ ਸਿਰ ਧਿਰਾਂ ਨਾਲ ਵਿਚਾਰ ਕਰਕੇ ਅਸੀਂ ਦੇਖਾਂਗੇ ਕਿ ਜੇ
ਇੱਕ ਬਾਬਾ ਜੀ ਲਾਸਟ ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਡੇਰਾ ਪ੍ਰੇਮੀ, ਜਿਹੜੇ ਗੱਲ ਕੀਤੀ ਜਾਵੇ ਪ੍ਰਦੀਪ ਕਲੇਰ ਨੇ ਜਿਹੜਾ ਖੁਲਾਸਾ ਕੀਤਾ ਅਕਾਲੀ ਦਲ ਨੂੰ ਲੈ ਕੇ, ਕੀ ਸਮਝਦੇ ਹੋ ਕਿ ਸਹੀ ਹੈ ਜਾਂ ਫਿਰ ਉਹ ਰਾਜਨੀਤੀ ਸਟੰਟ ਦੇ ਮੁਤਾਬਿਕ ਜਿਹੜਾ ਉਹ ਕਰ ਰਿਹਾ ਉਹ?
ਬਾਬਾ
ਨਹੀਂ, ਚਲੋ ਇਹ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਤੇ ਹੋਊਗਾ ਹੀ, ਜੇ ਸੌ ਪਰਸੈਂਟ ਨਹੀਂ ਹੋਊਗਾ ਤਾਂ ਅੱਸੀ ਪਰਸੈਂਟ ਤੇ ਸਹੀ ਗੱਲ ਹੋਊਗੀ। ਤੇ ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸਾਡੇ ਲੀਡਰ ਉਹਨਾਂ ਨਾਲ ਘਿਓ ਖਿਚੜੀ ਰਹਿ ਹੀ ਹੈ, ਉਹ ਸਾਰਿਆਂ ਨੂੰ ਪਤਾ ਵਾ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਇਹ ਤੇ ਇਹਨਾਂ ਨੇ ਇਸੇ ਕਰਕੇ ਲੋਕਾਂ ਦੇ ਸੰਗਤਾਂ ਦੇ ਮਨਾਂ ਚੋਂ ਇਹਨਾਂ ਨੂੰ ਇਹ ਉਤਰ ਗਿਆ ਜੀ।
ਬਾਪੂ, ਜਿਹੜੀ ਅੰਮ੍ਰਿਤਪਾਲ ਜਿਹੜੀ ਸੋਚ ਸੀਗੀ, ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਲੋਕ ਸਭਾ।
ਜਿੰਦਰ ਸਿੰਘ ਧਾਮੀ ਨੇ ਨੋਡਲ ਅਫਸਰ ਨੂੰ ਚਿੱਠੀ ਲਿਖੀ ਹੈ, ਕਿਹਾ ਗਿਆ ਕਿ ਜਾਲੀ ਵੋਟਾਂ ਬਣਾਈਆਂ ਜਾ ਰਹੀਆਂ ਨੇਗੀਆਂ, ਗੈਰ ਸਿੱਖਾਂ ਦੀ ਵੀ ਵੋਟਾਂ ਬਣਾਈਆਂ ਜਾ ਰਹੀਆਂ ਨੇ ਔਰ ਆંકੜਾ ਜਿਹੜਾ ਘੱਟ ਆਇਆ ਇਸ ਵਾਰ VOTING ਦਾ, ਕਿਉਂਕਿ ਜੋ ਹਾਲੇ ਤੱਕ ਜੋ ਡੇਟਾ ਆਇਆ ਹੈਗਾ ਉਹ ਕਾਫੀ ਘੱਟ ਹੈ ਪਿਛਲੀ ਵਾਰ ਦੇ ਨਾਲੋਂ। ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ? ਤੁਸੀਂ ਅਪੀਲ ਲਗਾਤਾਰ ਚੱਲ ਰਹੀ ਤੁਹਾਡੀ।
ਨਹੀਂ, ਅਸੀਂ ਤੇ ਇਹੀ ਸੋਚ ਰਹੇ ਹਾਂ ਕਿ ਸੰਗਤਾਂ 'ਚ ਇੱਕ ਤਾਂ ਜਾਗਰੂਕਤਾ ਦੀ ਘਾਟ ਆ ਕਿ ਸਾਨੂੰ ਅਸੀਂ ਆਪਣੀ ਜ਼ਿੰਮੇਵਾਰੀ ਜੋ ਨਿਭਾਉਣੀ ਚਾਹੀਦੀ ਸੀ, ਜੋ ਸਾਡਾ ਸ਼੍ਰੋਮਣੀ ਕਮੇਟੀ 'ਚ ਅਸੀਂ ਸਾਰੇ ਜਣੇ ਕਹਿੰਦੇ ਕਿ ਉਹਦੇ 'ਚ ਇਹ ਨਿਗਾਰ ਆ ਗਿਆ, ਆਹ ਚੀਜ਼ ਹੋ ਗਈ, ਤੇ ਉਹਦੇ 'ਚ ਬਦਲਾਅ ਅਸੀਂ ਤਾਂ ਹੀ ਲਿਆ ਸਕਦੇ ਜੇ ਅਸੀਂ ਆਪਣੇ ਅਧਿਕਾਰ ਦੀ, ਆਪਣੀ ਵੋਟ ਦੀ ਵਰਤੋਂ ਕਰਕੇ, ਹੋਰ ਕੋਈ ਲੜਾਈ ਝਗੜਾ ਕਰਕੇ ਤਾਂ ਆਪਾਂ ਇਹ ਚੀਜ਼ ਕਰਨ ਇਹ ਨਹੀਂ
ਜਿਹੜਾ ਖਦਸ਼ਾ ਉਹਨਾਂ ਨੇ ਜਤਾਇਆ ਕਿ ਨਕਲੀ ਸਿੱਖਾਂ ਦੀ ਵੋਟਾਂ ਬਣ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਸਰਕਾਰ ਇਸ ਤਰੀਕੇ ਦਾ ਹਥਕੰਡਾ ਵੀ ਅਪਣਾ ਰਹੀ ਹੈ?
ਨਹੀਂ, ਇਹ ਤੇ ਹੋ ਹੀ ਸਕਦਾ ਕਿ ਕੋਈ ਇੱਦਾਂ ਦੀਆਂ ਵੋਟਾਂ, ਮੇਰਾ ਖਿਆਲ ਹੈ ਕਿ ਜਿਹੜੇ ਅਫਸਰ ਲੱਗੇ ਆ ਜਾਂ ਜਿਹੜਿਆਂ ਦੀ ਡਿਊਟੀ ਆ, ਉਹਨਾਂ ਨੂੰ ਇਹ ਪ੍ਰੋਪਰ ਇਹ ਚੀਜ਼ ਹੈ ਕਿ ਜੋ ਜੋ ਉਹਨਾਂ ਦਾ ਪੈਮਾਨਾ ਵਾ ਵੋਟ ਬਣਾ ਬਣਾਉਣ ਦਾ, ਉਹ ਉਹਦੇ 'ਤੇ ਉਹਦੇ ਅਨੁਸਾਰ ਹੀ ਬਣਾਉਣ, ਅਤੇ ਜੇ ਕੋਈ ਇੱਦਾਂ ਦੀ ਮਾਮਲਾ ਸਾਹਮਣੇ ਆਉਂਦਾ ਤਾਂ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ। ਅਸੀਂ ਵੀ ਕਰਦੇ ਹਾਂ ਕਿ
ਤੁਹਾਨੂੰ ਲੱਗਦਾ ਕਿ ਐਸਜੀਪੀਸੀ ਚੋਣ ਜਿਹੜੇ ਨੇ ਹੁਣ ਹੋ ਸਕਦੇ ਨੇ, ਕਿਉਂਕਿ ਇੱਕ ਬਾਈ ਇਲੈਕਸ਼ਨ ਬਾਕੀ ਹੈਗਾ, ਨਗਰ ਨਿਗਮ ਦੇ ਪੰਚਾਇਤੀ ਇਲੈਕਸ਼ਨ ਬਾਕੀ ਨੇ, ਇਹ ਤਿੰਨ ਇਲੈਕਸ਼ਨ ਬਾਕੀ ਨੇਗੇ, ਉਸ ਦੇ ਵਿਚਕਾਰ ਐਸਜੀਪੀਸੀ ਦੇ ਚੋਣ ਹੋ ਸਕਦੇ ਨੇ?
ਨਹੀਂ, ਹੋ ਸਕਦਾ ਕਿ ਉਹ ਅਜੇ ਇਹਨਾਂ ਤੋਂ ਬਾਅਦ 'ਚ ਹੀ ਹੋਣ, ਪਰ ਉਹਦੇ ਵਾਸਤੇ ਆਪਾਂ ਵੋਟਾਂ ਤੇ ਬਣਾਵਾਂਗੇ ਤੇ ਤਾਂ ਹੀ। ਅਜੇ ਤੇ ਅਸੀਂ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ ਤੇ ਇਹ ਇਹ ਇਹੋ ਹੀ ਅਸੀਂ ਬੇਨਤੀ ਲੈ ਕੇ ਜਾ ਰਹੇ ਹਾਂ ਸੰਗਤਾਂ 'ਚ।
ਇਹ ਜਿਹੜਾ ਡੇਟਾ ਡੇਟਾ ਘੱਟ ਆਇਆ, ਇਸ ਦਾ ਮਤਲਬ ਕੀ ਸਮਝਦੇ ਹੋ ਕਿ ਜਿਹੜੇ ਕੇਸਾਧਾਰੀ ਸਿੱਖ ਨੇ ਸਾਡੇ ਕੋਲ ਘਟੇ ਨੇ ਜਾਂ ਉਹ ਜਾਗਰੂਕ ਨਹੀਂ ਹੈਗੇ ਵੋਟਾਂ ਬਣਾਉਣ ਨੂੰ ਲੈ ਕੇ
ਜਾਂ ਫਿਰ ਕਮੀ ਨਾਲ ਹੀ ਸਵਾਲ ਹੈ, ਜਾਂ ਕਿਤੇ ਕਮੀ ਆ ਵੀ ਹਾਂ ਸਿੱਖ ਭਾਈਚਾਰਾ ਨੂੰ ਜਾਂ ਸਿੱਧੀ ਤਰ੍ਹਾਂ ਜਿਹੜਾ ਮੋਟੀਵੇਟ ਨਹੀਂ ਕੀਤਾ ਜਾ ਰਿਹਾ ਜਾਂ ਸਮਝਾਇਆ ਨਹੀਂ ਜਾ ਰਿਹਾ, ਜਾਂ ਐਸਜੀਪੀਸੀ ਮੈਂਬਰਾਂ ਦੀ ਕਮੀ ਹੈ ਜਾਂ ਪ੍ਰਧਾਨਾਂ ਦੀ ਕਮੀ ਹੈ?
ਜਾਂ ਸਮਝਾ ਨਹੀਂ ਪਾ ਰਹੇ?
ਇਹ ਚੀਜ਼ ਹੈ ਕਿ ਅਸੀਂ ਇੰਨੇ ਅਵੇਅਰਨੈਸ ਹੋ ਚੁੱਕੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਅਧਿਕਾਰ ਕੀ ਆ। ਹੁਣ ਜਦੋਂ ਵੀ ਤੁਸੀਂ ਵੋਟ ਬਣਾਉਣ ਵਾਸਤੇ ਕਿਸੇ ਬੰਦੇ ਨੂੰ ਜਾ ਕੇ ਕਹਿੰਦੇ ਵੀ, ਜਦੋਂ ਉਹ ਕਹਿੰਦੇ ਕੀ ਮਿਲੂਗਾ ਸਾਨੂੰ, ਕਿਉਂਕਿ ਸਾਡੀਆਂ ਸੰਸਥਾਵਾਂ ਨੇ ਉਹੋ ਜਿਹਾ ਕੰਮ ਨਹੀਂ ਕੀਤਾ ਜਿਸ ਤੋਂ ਲੋਕ ਉਤਸ਼ਾਹ ਤੋਂ ਹੋ ਕੇ ਅਗਾਂਹ ਅੱਗੇ ਵਧਣ। ਉਹਨਾਂ ਨੂੰ ਮਤਲਬ ਰਾਜਨੀਤਿਕ ਲੋਕਾਂ ਤੋਂ ਉਹਨਾਂ ਦਾ ਭਰੋਸਾ ਉੱਠ ਚੁੱਕਾ। ਇਸ ਕਰਕੇ ਉਹ ਕਹਿੰਦੇ ਕਿ ਵੋਟ ਪਾ ਕੇ ਅੱਗੇ ਸਾਨੂੰ ਕੀ ਫਾਇਦਾ ਹੋਇਆ ਤੇ ਅਗਾਂਹ ਕੀ ਹੋਊਗਾ। ਇਸ ਕਰਕੇ ਮੇਰਾ ਖਿਆਲ ਉਹ ਵੀ ਉਹਨਾਂ ਦੀ ਥੋੜ੍ਹੀ ਜਿਹੀ ਇੱਕ ਕਮੀ ਆ। ਆਪਾਂ ਨੂੰ ਸਾਰਿਆਂ ਨੂੰ ਬਦਲਾਅ ਵਾਸਤੇ ਸਾਡੇ ਕੋਲ ਇੱਕ ਵੋਟ ਬਹੁਤ ਵੱਡਾ ਹਥਿਆਰ ਆ, ਉਹ ਸਾਰਿਆਂ ਨੂੰ ਅਸੀਂ ਬਣਾਉਣੀ ਚਾਹੀਦੀ ਆ ਤੇ ਉਹਦੀ ਵਰਤੋਂ ਕਰਕੇ ਅਸੀਂ ਜੋ ਸਾਨੂੰ ਲੱਗਦਾ ਕਿ ਇਹਦੇ 'ਚ ਕਮੀਆਂ ਕਮਜ਼ੋਰੀਆਂ ਵਾ, ਉਹਦੇ ਚੰਗੇ ਯੋਗ ਉਮੀਦਵਾਰ ਲਿਆ ਕੇ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਇੱਕ ਸਿੰਘ ਸਾਹਿਬ ਨੇ ਅਕਾਲ ਤਖਤ ਜਥੇਦਾਰ
ਜਿਹੜਾ ਸੋਲਾਂ ਸਤੰਬਰ ਤੱਕ ਦਾ ਟਾਈਮ ਮਿਲਿਆ ਜੀ, ਕੀ ਲੱਗਦਾ ਹੈ ਕਿ ਇਹ ਟਾਈਮ ਠੀਕ ਹੈ ਜਾਂ ਹੋਰ ਵਧਣਾ ਚਾਹੀਦਾ ਵੋਟਾਂ ਬਣਾਉਣ ਲਈ?
ਹਾਂ, ਨਹੀਂ, ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਨੂੰ, ਸਾਡੀ ਚੋਣ ਕਮਿਸ਼ਨ ਨੂੰ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਸਿੰਘ ਸਾਹਿਬ ਨੇ।
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋਗੇ ਤੇ ਭਾਜਪਾ ਦੇ ਖਿਲਾਫ ਵੀ ਹੈ। ਕਾਂਗਰਸ ਤੇ ਹਾਲੇ ਤੱਕ ਤੁਸੀਂ ਕਿਵੇਂ ਦੇਖਦੇ ਹੋਗੇ ਕਾਂਗਰਸ ਦੀ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ? ਐਨ ਐਸ ਏ ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ 'ਚ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡੇ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ, ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ, ਤੇ ਮੇਰੇ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ। ਅਸੀਂ ਕਿ ਅਸੀਂ ਉਸ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਉਹਨਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।
ਬਾਪੂ ਜੀ।